ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਹੌਂਸਲਾ ਸਾਹਿਬ, ਔਰ ਹੌਂਸਲਾ ਸਾਹਿਬ ਦੇ ਨਾਲ ਮੈਂ ਇੱਕ ਵੀਡੀਓ ਬਣਾਉਣ ਆਇਆ ਹਾਂ। ਤੇ ਆਹ ਦੇਖੋ, ਮੈਨੂੰ ਇੱਕ ਬਹੁਤ ਵਧੀਆ ਚੀਜ਼ ਜਿਹੜੀ ਆ, ਅਨੋਖੀ ਚੀਜ਼ ਲੱਭੀ ਆ। ਆਹ ਦੇਖੋ, ਆਹ ਬੱਦਲ ਜਿਹੜੇ ਬੱਦਲ ਤੁਰੇ ਜਾ ਰਹੇ ਆ। ਆਹ ਜੀ, ਆਹ ਦੇਖੋ, ਆਹ ਬੱਦਲ ਜਿਹੜੇ ਬੱਦਲ ਗਾਂਹ ਨੂੰ ਐਂ ਵਧੇ ਜਾ ਰਹੇ ਆ, ਐਂ ਤੁਰਦੇ ਜਾ ਰਹੇ ਆ ਜੀ। ਔਰ ਇਹ ਬੱਦਲ ਸਰੋਵਰ ਸਾਹਿਬ ਦੇ ਉੱਪਰ ਜਾਣਗੇ। ਮੈਂ ਤੁਹਾਨੂੰ ਉੱਪਰ ਜਾ ਕੇ ਉਹ ਵੀ ਵੀਡੀਓ ਬਣਾ ਕੇ ਪਾਵਾਂਗਾ। ਔਰ ਇਹ ਗੁਰੂ ਘਰ ਦਾ ਉਹ ਸਪੀਕਰ ਆ, ਜਿਸ ਤੋਂ ਆਪਾਂ ਸਵੇਰੇ ਸਵੇਰੇ ਜਦੋਂ ਇੱਧਰ ਹੇਮਕੁੰਟ ਸਾਹਿਬ ਨੂੰ ਦਰਸ਼ਨ ਕਰਨ ਆਈਦੇ ਆ ਤੇ ਸਾਡੇ ਕੰਨਾਂ 'ਚ ਬਾਣੀ ਪੈਂਦੀ ਆ। ਇਹ ਦੇਖੋ, ਇਹ ਬਿਲਕੁਲ ਹੌਂਸਲਾ ਸਾਹਿਬ ਦੇ ਮੈਂ ਕੋਲ ਖੜ੍ਹਾ। ਔਰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਹ ਸਾਡੀ ਹਰ ਵਾਰੀ ਸ਼ਿਕਾਇਤ ਰਹਿੰਦੀ ਆ ਕਿ ਵੀਡੀਓ ਬਹੁਤ ਘੱਟ ਵੇਖੀ ਜਾਂਦੀ ਆ। ਇਹ ਦੇਖੋ, ਇੱਧਰ ਵੀ ਬੱਦਲ ਜਿਹੜੇ ਤੁਰੇ ਜਾ ਰਹੇ ਆ। ਉਹ ਵੱਧ ਤੋਂ ਵੱਧ ਵੀਡੀਓ ਜਿਹੜੀ ਆ, ਐ ਪੂਰੀ ਵੀਡੀਓ ਵੇਖਿਆ ਕਰੋ, ਤਾਂ ਜੋ ਅਸੀਂ ਗੁਰੂ ਧਾਮਾਂ ਦੀਆਂ ਤੁਹਾਨੂੰ ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਨੇ ਵੀਡੀਓ ਬਣਾ ਕੇ ਪਾਉਂਦੇ ਰਹੀਏ। ਇਹ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਵਾ ਕਿ ਚਲੋ ਲੋਕ ਜਿਹੜੇ ਆ ਉਹ ਵੀਡੀਓ ਵੇਖਦੇ ਆ ਤੇ ਅਸੀਂ ਫੇਰ ਵੱਧ ਤੋਂ ਵੱਧ ਵੀਡੀਓ ਬਣਾ ਕੇ ਗੁਰੂ ਘਰਾਂ ਦੀਆਂ ਪਾਵਾਂਗੇ। ਇਹ ਹੇਮਕੁੰਟ ਸਾਹਿਬ ਆ ਅਸੀਂ ਜੀ, ਇਹ ਪੌੜੀਆਂ ਵਾਲਾ ਰਸਤਾ ਵਾ ਔਰ ਇਹ ਘੋੜਿਆਂ ਵਾਲਾ ਰਸਤਾ ਜੀ। ਅਸੀਂ ਤੁਹਾਨੂੰ ਸਾਰਾ ਦਿਖਾ ਦਿੰਦੇ ਆ। ਇਹ ਘੋੜਿਆਂ ਵਾਲਾ ਰਸਤਾ ਵਾ, ਇਹ ਦੇਖੋ, ਇਹ ਘੋੜਿਆਂ ਵਾਲਾ ਰਸਤਾ। ਔਰ ਇਹ ਰਿਹਾ ਸਾਹਮਣੇ ਹੈਲੀਪੈਡ, ਤੁਹਾਨੂੰ ਹੈਲੀਪੈਡ ਦੇ ਵੀ ਦਿਖਾ ਦਿੰਦੇ। ਇਹ ਹੈਲੀਪੈਡ ਰਿਹਾ, ਇੱਥੇ ਵੀ ਹੈਲੀਕਾਪਟਰ ਜਿਹੜਾ ਸਿੱਧਾ ਹੀ ਆਇਆ ਕਰੇਗਾ। ਫਿਲਹਾਲ ਤੇ ਅਜੇ ਤਿਆਰੀਆਂ ਚੱਲ ਰਹੀਆਂ ਇਹਦੀਆਂ ਵੀ। ਔਰ ਇਹ ਰਹੇ ਸਾਹਮਣੇ ਦੁਕਾਨਾਂ, ਅਠਲਾ ਕੋਟੀ ਦੀਆਂ ਦੁਕਾਨਾਂ, ਇਹਨੂੰ ਅਠਲਾ ਕੋਟੀ ਕਹਿੰਦੇ ਆ ਜੀ, ਅਠਲਾ ਕੋਟੀ। ਔਰ ਇਹ ਉਹ ਨਦੀ ਆ ਜਿਹੜੀ ਤੁਹਾਨੂੰ ਅਸੀਂ ਅੱਗੇ ਪਹਿਲਾਂ ਵੀਡੀਓ 'ਚ ਦਿਖਾਲੀ ਆ। ਇਹ ਉਹ ਨਦੀ ਆ ਗਲੇਸ਼ੀਅਰ ਵਾਲੀ। ਇਹ ਅਟਲਾ ਕੋਟੀ ਦੀਆਂ ਦੁਕਾਨਾਂ ਨਾਲ ਇਹ ਨਦੀ ਆ ਜੀ, ਇਹ ਦੇਖੋ। ਔਰ ਇਹ ਉੱਪਰ ਬਰਫ਼ ਜੰਮੀ ਹੋਈ ਆ, ਥੱਲਿਓਂ ਦੀ ਜਿਹੜੀ ਆ, ਥੱਲਿਓਂ ਦੀ ਜਲ ਧਾਰਾਵਾਂ ਜਿਹੜੀਆਂ ਚੱਲ ਰਹੀਆਂ ਨੇ, ਜਿੰਨਾ ਵੀ ਜਲ ਆ ਥੱਲਿਓਂ ਦੀ ਜਾ ਰਿਹਾ। ਉੱਪਰ ਜਿਹੜੀ ਉੱਪਰ ਬਰਫ਼ ਉਸ ਤਰ੍ਹਾਂ ਹੀ ਜੰਮੀ ਹੋਈ ਆ, ਇਹ ਹੌਲੀ ਹੌਲੀ ਜਿਹੜੀ ਆ ਧੁੱਪਾਂ ਦੇ ਨਾਲ ਹੀ ਜਿਹੜੀ ਖੁਰਨੀ ਆ। ਔਰ ਇਹ ਦੇਖੋ ਜੀ, ਤੇ ਫੇਰ ਤੁਹਾਨੂੰ ਇੱਕ ਵਾਰੀ ਆਹ ਦੇਖੋ, ਮੈਂ ਪੂਰਾ ਰਸਤਾ ਦਿਖਾ ਦਿੰਦਾ। ਇਹ ਸਾਹਮਣੇ ਹੈਲੀਪੈਡ ਆ, ਇਹ ਪੌੜੀਆਂ ਵਾਲਾ ਰਸਤਾ, ਔਰ ਉਹ ਸਾਹਮਣੇ ਜਿਹੜਾ ਵਾ ਉਹ ਘੋੜਿਆਂ ਵਾਲਾ ਰਸਤਾ ਵਾ ਜੀ। ਆਹ ਦੇਖੋ, ਇਹ ਮੈਂ ਘੱਟੋ ਘੱਟ ਵੀ 2 ਕਿਲੋਮੀਟਰ ਉੱਪਰੋਂ ਹੇਮਕੁੰਟ ਸਾਹਿਬ ਤੋਂ ਥੱਲੇ ਨੂੰ ਆ ਕੇ ਤੇ ਫੇਰ ਵੀਡੀਓ ਬਣਾ ਰਿਹਾ ਵਾਂ। ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਔਰ ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ ਔਰ ਸ਼ੇਅਰ ਕਰਿਆ ਕਰੋ, ਤਾਂ ਜੋ ਸਾਡਾ ਮੋਟੀਵੇਸ਼ਨ ਜਿਹੜਾ ਵਾ ਉਹ ਵੱਧ ਸਕੇ, ਸਾਡਾ ਹੌਸਲਾ ਵਧੇ ਤੇ ਅਸੀਂ ਹੋਰ ਵੱਧ ਤੋਂ ਵੱਧ ਤੁਹਾਨੂੰ ਵੀਡੀਓ ਜਿਹੜੀਆਂ ਉਹ ਬਣਾ ਕੇ ਪਾ ਸਕੀਏ। ਵਾਹਿਗੁਰੂ ਜੀ, ਇਹ ਦੇਖੋ, ਇਹ ਬੱਦਲਾਂ ਦੀ ਫੇਰ ਤੁਹਾਨੂੰ ਇੱਕ ਵਾਰੀ ਮੈਂ ਦਿਖਾਲਦਾ। ਇਹ ਬੱਦਲ ਜਿਹੜੇ ਬੱਦਲ ਤੁਰੇ ਜਾ ਰਹੇ ਆ ਔਰ ਇਹ ਗੁਰੂ ਘਰ ਦਾ ਸਪੀਕਰ ਆ ਜੀ। ਇਹ ਉੱਪਰ ਆ ਬਾਲਟਾ ਚਾੜ੍ਹਿਆ ਹੋਇਆ ਕਿ ਬਾਰਿਸ਼ ਦੇ ਨਾਲ ਜਿਹੜਾ ਵਾ ਇਹਦੇ ਨਾਲ ਕੁਛ ਨਾ ਹੋ ਸਕੇ, ਇਸ ਕਰਕੇ ਆ ਪੀਪਾ ਜਿਹਾ ਥੋੜ੍ਹਾ ਜਿਹਾ ਕੱਟ ਕੇ ਲਗਾਇਆ ਹੋਇਆ। ਆ ਵੇਖੋ, ਬੱਦਲ ਕਿੰਨੇ ਸੋਹਣੇ ਤੁਰੇ ਜਾ ਰਹੇ ਆ, ਉਹ ਬਹੁਤ ਹੀ ਸੋਹਣੇ ਆ। ਤੁਹਾਨੂੰ ਮੈਂ ਕਲੋਜ਼ ਕਰਕੇ ਦਿਖਾਲਦਾ, ਆਹ ਦੇਖਿਓ, ਇਹ ਬੱਦਲ ਜਿਹੜੇ ਆ, ਬੱਦਲ ਥੱਲੇ ਉੱਠ ਕੇ ਉੱਪਰ ਨੂੰ ਜਾ ਰਹੇ ਆ। ਇਹ ਦੇਖੋ ਜੀ, ਇੱਕ ਵਾਰੀ ਫੇਰ ਤੁਹਾਨੂੰ ਮੈਂ ਪੂਰੀ ਐਂ ਵੀਡੀਓ ਜਿਹੜੀ, ਆਹ ਦੇਖੋ, ਇਹ ਦਿਖਾਲਦੇ ਆ ਤੁਹਾਨੂੰ ਇੱਕ ਵਾਰੀ। ਇਹ ਹੌਸਲਾ ਸਾਹਿਬ ਹੈ ਪੂਰੇ ਜੋਬਨ ਤੇ ਆ ਜੀ। ਔਰ ਇਹ ਦੇਖੋ, ਇਹ ਅਟਲਾ ਕੋਟੀ ਕਹਿੰਦੇ ਆ ਇਹਨੂੰ। ਇੱਥੋਂ ਗਲੇਸ਼ੀਅਰ ਸ਼ੁਰੂ ਹੁੰਦਾ ਵਾ, ਇਹ ਅਟਲਾ ਕੋਟੀ ਕਹਿੰਦੇ ਇਹਨੂੰ। ਔਰ ਇੱਧਰੋਂ ਤੁਹਾਨੂੰ ਮੈਂ ਦਿਖਾਲਦਾ ਕਿ ਇਹ ਆਹ ਸਾਹਮਣੇ ਜਿਹੜਾ ਵਾ, ਇਹ ਧਾਮ ਆ ਜੀ, ਪਰ ਇਹ ਬਹੁਤਾ ਕਲੀਅਰ ਨਹੀਂ ਦਿਖ ਰਿਹਾ ਇਸ ਟਾਈਮ, ਕਿਉਂਕਿ ਧੁੰਦ ਪਈ ਹੋਈ ਆ ਔਰ ਇਹ ਪੂਰਾ ਦਿਖ ਨਹੀਂ ਰਿਹਾ। ਇਹ ਧਾਮ ਆ, ਪਰ ਇਹ ਵੀ ਕਿਸੇ ਦਿਨ ਤੁਹਾਨੂੰ ਅਸੀਂ ਵੀਡੀਓ ਪੂਰੀ ਬਣਾ ਕੇ ਇੱਥੋਂ ਦਿਖਾ ਲਾਂਗੇ। ਔਰ ਇਹ ਘੋੜਿਆਂ ਵਾਲਾ ਰਸਤਾ, ਇਹ ਪੌੜੀਆਂ ਵਾਲਾ ਰਸਤਾ ਵਾ। ਉਹ ਸਾਹਮਣੇ ਘੋੜਿਆਂ ਵਾਲਾ ਰਸਤਾ ਵਾ, ਨਾਲ ਹੀ ਘੋੜਿਆਂ ਵਾਲਾ ਰਸਤਾ ਵਾ, ਕੋਈ ਬਹੁਤੀ ਦੂਰ ਨਹੀਂ ਹੈਗਾ। ਉਧਰੋਂ ਦੇ ਘੋੜੇ ਜਿਹੜੇ ਘੋੜੇ ਹੇਮਕੁੰਟ ਸਾਹਿਬ ਨੂੰ ਆਉਂਦੇ ਆ। ਔਰ ਇਹ ਪੌੜੀਆਂ ਵਾਲਾ, ਇੱਧਰੋਂ ਪੌੜੀਆਂ ਚੜ੍ਹ ਕੇ ਵੀ ਅਸੀਂ ਜਾ ਸਕਦੇ ਹਾਂ। ਇਹ ਤੁਹਾਨੂੰ ਪੌੜੀਆਂ ਵਾਲਾ ਫੇਰ ਇੱਕ ਵਾਰੀ ਪੂਰਾ ਦਿਖਾਲਦਾ ਮੈਂ। ਆਹ ਦੇਖੋ, ਆਹ ਪੌੜੀਆਂ ਵਾਲਾ, ਸਾਹਮਣੇ ਹੇਮਕੁੰਟ ਸਾਹਿਬ ਦਾ ਗੇਟ ਆ। ਔਰ ਇਹ ਰਿਹਾ ਘੋੜਿਆਂ ਵਾਲਾ ਸ਼ੈੱਡ, ਜਿਹਦੀ ਵੀਡੀਓ ਬਣਾ ਕੇ ਆਪਾਂ ਪਹਿਲਾਂ ਵੀ ਪਾਈ ਹੋਈ ਆ। ਇਹ ਘੋੜਿਆਂ ਵਾਲਾ ਸ਼ੈੱਡ ਆ। ਇਹ ਥੱਲੇ ਵੀ ਜਿਹੜਾ, ਇਹ ਵੀ ਘੋੜਿਆਂ ਵਾਲਾ ਸ਼ੈੱਡ ਆ। ਜਿਹੜੇ ਘੋੜੇ ਆ ਇੱਥੇ ਸਟੇ ਹੁੰਦੇ ਆ। ਮੰਨ ਲਓ ਬਰਫ਼ ਪੈਣ ਡਈ ਆ ਜਾਂ ਮੀਂਹ ਪੈਣ ਡਿਆ ਵਾ, ਤੇ ਫਿਰ ਘੋੜੇ ਜਿਹੜੇ ਇੱਥੇ ਵਾੜੇ ਜਾਂਦੇ ਆ। ਇਹ ਉੱਪਰ ਆ ਵਰਲਡ ਕੱਪ ਆ ਔਰ ਇਹ ਨਾਲ ਪਹਾੜੀਆਂ ਨੇ ਸਾਰੀਆਂ ਹੀ। ਔਰ ਇੱਧਰ ਅਗਾੜੀ ਜੋਸ਼ੀਮਠ ਆ ਜੀ। ਆਹ ਦੇਖੋ ਬੱਦਲ ਜਿਹੜੇ ਬੱਦਲ ਕਿੱਡੇ ਸੋਹਣੇ ਤੁਰੇ ਜਾ ਰਹੇ ਆ। ਦੇਖੋ, ਆਹ ਤੁਹਾਨੂੰ ਮੈਂ ਦਿਖਾਲਦਾ। ਇਹ ਆ ਵੇਖੋ, ਇਹ ਨਾ ਸੋਚੋ ਕਿ ਮੈਂ ਫੋਨ ਗਾਂਹ ਗਾਂਹ ਕਰ ਰਿਹਾ। ਇਹ ਬੱਦਲ ਹੀ ਜਾ ਰਹੇ ਆ ਔਰ ਬੱਦਲ ਜਿਹੜੇ ਆ ਬੜੇ ਸੋਹਣੇ ਤੁਰੇ ਜਾ ਰਹੇ ਆ ਔਰ ਮੈਨੂੰ ਸਾਫ਼ ਦਿਖ ਰਹੇ ਆ। ਮੇਰੀ ਉਮੀਦ ਹੋਏਗੀ ਕਿ ਤੁਹਾਨੂੰ ਵੀ ਇਹ ਜਿਹੜੇ ਸਾਫ਼ ਦਿਖਣਗੇ। ਔਰ ਇਹ ਸਾਹਮਣੇ ਨੀਲਕੰਠ ਦੀਆਂ ਪਹਾੜੀਆਂ, ਜਿੱਧਰ ਕਿ ਸੂਰਜ ਦੇਵਤਾ ਇਸ ਟਾਈਮ ਡੁੱਬਣ ਜਾ ਰਿਹਾ ਵਾ। ਇਹ ਲਹਿੰਦੇ ਵਾਲਾ ਪਾਸਾ ਅਸੀਂ ਕਹਿ ਸਕਦੇ ਹਾਂ। ਆਹ ਦੇਖੋ, ਆਹ ਬੱਦਲ ਜਿਹੜੇ ਆ, ਬੱਦਲ ਇਹ ਸਾਰੇ ਇੱਥੋਂ ਹੀ ਬਣ ਕੇ ਗਏ ਆ ਔਰ ਇੱਥੋਂ ਜਲ ਚੁੱਕ ਕੇ ਮੁੜ ਕੇ ਜਿਹੜਾ ਵਾ ਬਾਰਿਸ਼ ਕਰਦੇ ਆ। ਆਪਣੇ ਪੰਜਾਬ 'ਚ, ਹਿਮਾਚਲ 'ਚ ਜਿੱਥੇ ਵੀ ਬਾਰਿਸ਼ ਹੁੰਦੀ ਆ, ਇੱਥੋਂ ਹੀ ਬੱਦਲ ਜਿਹੜੇ ਜਾਂਦੇ ਆ ਤੇ ਫੇਰ ਜਾ ਕੇ ਇਹ ਬਾਰਿਸ਼ ਹੁੰਦੀ ਆ। ਆਹ ਦੇਖੋ, ਆਹ ਸਾਹਮਣੇ ਬਰਫ਼ ਜਿਹੜੀ ਆ, ਉਹਦੇ ਵੀ ਨਜ਼ਾਰੇ ਲਓ। ਆਹ ਦੇਖੋ ਜੀ, ਔਰ ਇਹ ਸਾਹਮਣੇ ਪੌੜੀਆਂ ਵਾਲਾ ਰਸਤਾ ਫੇਰ ਆ ਗਿਆ। ਔਰ ਆਹ ਦੇਖੋ, ਉੱਪਰ ਵੀ ਬੱਦਲ ਜਿਹੜੇ ਬਹੁਤ ਸੋਹਣੇ ਬਣੇ ਹੋਏ ਆ। ਔਰ ਮੀਂਹ ਜਿਹੜਾ ਇੱਥੇ ਮੌਸਮ ਦਾ ਅਸੀਂ ਇਹ ਕਹਿ ਸਕਦੇ ਕਿ ਕੋਈ ਇੱਕ ਸਮਾਨ ਮੌਸਮ ਨਹੀਂ ਰਹਿੰਦਾ। ਕਦੀ ਬਾਰਿਸ਼ ਹੋਣ ਡੈ ਪੈਂਦੀ ਆ, ਕਦੀ ਧੁੱਪ ਲੱਗ ਜਾਂਦੀ ਆ, ਕਦੀ ਫੇਰ ਬਾਰਿਸ਼ ਹੋਣ ਡੈ ਪੈਂਦੀ, ਕਦੀ ਧੁੱਪ। ਇਹ ਹੌਂਸਲਾ ਸਾਹਿਬ ਆ ਜੀ, ਇਹ ਹੌਂਸਲਾ ਸਾਹਿਬ ਦਾ ਫੇਰ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਮੇਨ ਅੱਜ ਹੌਂਸਲਾ ਸਾਹਿਬ ਤੇ ਮੈਂ ਵੀਡੀਓ ਬਣਾਉਣ ਆਇਆ ਹਾਂ। ਉਹ ਮੇਰੇ ਦਿਮਾਗ 'ਚ ਆ ਕਿ ਚਲੋ ਇਹ ਵੀ ਆਪਾਂ ਨਾਲ ਥੋੜ੍ਹੀ ਆਪਾਂ ਬਣਾ ਕੇ ਦਿਖਾ ਦਿੰਦੇ ਆ ਸੰਗਤ ਨੂੰ, ਕਿਉਂਕਿ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਬੱਦਲ ਜਿਹੜੇ ਆ ਕਿਸ ਤਰ੍ਹਾਂ ਤੁਰਦੇ, ਕੀ ਹੁੰਦਾ। ਇਹ ਦੇਖੋ ਜੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਇਹੀ ਬੇਨਤੀ ਹੁੰਦੀ ਆ ਕਿ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਔਰ ਪੂਰੀ ਵੀਡੀਓ ਵੇਖੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੇਖੋ, ਇਹ ਫੇਰ ਮੈਂ ਇੱਕ ਵਾਰੀ ਤੁਹਾਨੂੰ ਦਿਖਾ ਰਿਹਾ। ਔਰ ਬਹੁਤ ਲੋਕਾਂ ਦਾ ਇਹ ਸ਼ੰਕਾ ਵਾ ਕਿ ਪਤਾ ਨਹੀਂ ਬੱਤੀ ਕਿੱਥੋਂ ਆਉਂਦੀ ਆ, ਕਿੱਦਾਂ ਵਾ। ਇਹ ਦੇਖੋ, ਇੱਕ ਦੇ ਪੋਲ ਲੱਗੇ ਹੋਏ ਆ, ਇਹ ਉੱਪਰ ਤਾਰਾਂ ਜਾ ਰਹੀਆਂ। ਇਹ ਤਾਰਾਂ ਦਾ ਪੂਰਾ ਦਿਖਾਲਦਾ ਤੁਹਾਨੂੰ ਮੈਂ ਕਿ ਇਹ ਤਾਰਾਂ ਜਾ ਰਹੀਆਂ ਹੈਗੀਆਂ ਨੇ ਬੱਤੀ ਦੀਆਂ। ਇਹ ਡਾਇਰੈਕਟ ਬੱਤੀ ਆਉਂਦੀ ਆ, ਜਿਹੜੀ ਕਿ ਸਰਕਾਰ ਵੱਲੋਂ ਆਉਂਦੀ ਆ ਹੇਮਕੁੰਟ ਸਾਹਿਬ। ਇਹ ਦੇਖੋ, ਇਹ ਡਾਇਰੈਕਟ ਬੱਤੀ ਜਿਹੜੀ ਆ ਉਹ ਆਉਂਦੀ ਆ। ਇਹ ਤਾਰਾਂ ਵੇਖੋ, ਇਹ ਤਾਰਾਂ ਦੇ ਨਾਲ ਬੱਤੀ ਜਿਹੜੀ ਆ ਇੱਥੇ ਆ ਰਹੀ ਆ ਔਰ ਸਿਸਟਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਇੱਥੇ ਭੱਠੀਆਂ ਚੱਲਦੀਆਂ ਜ਼ਿਆਦਾ, ਉਹ ਭੱਠੀਆਂ ਵੀ ਬੱਤੀ ਤੇ ਚੱਲਦੀਆਂ। ਇਹ ਦੇਖੋ, ਔਰ ਦੂਜਾ ਇਹ ਆ, ਇਹ ਟਰਬਾਈਨ ਵਾਸਤੇ ਬਣਾਇਆ ਹੋਇਆ ਵਾ। ਇਹ ਜਿਹੜਾ ਤੁਹਾਨੂੰ ਕੋਠਾ ਦਿਖ ਰਿਹਾ ਹੋਵੇਗਾ, ਇਹ ਕੋਈ ਕਿਸੇ ਦੀ ਰਿਹਾਇਸ਼ ਨਹੀਂ ਆ ਸਾਧ ਸੰਗਤ ਜੀ, ਇਹ ਟਰਬਾਈਨ ਚੱਲਦੀ ਆ ਇੱਥੋਂ। ਇਹ ਟਰਬਾਈਨ ਦਾ ਵੀ ਤੁਹਾਨੂੰ ਮੈਂ ਪਹਿਲਾਂ ਵੀਡੀਓ ਬਣਾ ਕੇ ਪਾ ਚੁੱਕਾ ਵਾਂ। ਔਰ ਇਹ ਦੇਖੋ, ਇਹ ਸਾਹਮਣੇ ਨਦੀ ਵਗ ਰਹੀ ਆ। ਆਹ ਦੇਖੋ, ਆਹ ਨਦੀ ਜਿਹੜੀ, ਇਹ ਨਦੀ ਵਗ ਰਹੀ ਆ ਔਰ ਇਹੀ ਨਦੀ ਜਿਹੜੀ ਆ ਉਹ ਟਰਬਾਈਨ ਦੇ ਵਿੱਚ ਪਾਣੀ ਜਿਹੜੀ ਆ ਰਿਹਾ ਵਾ, ਜਲ ਜਿਹੜਾ ਵਾ ਟਰਬਾਈਨ ਦੇ ਵਿੱਚ ਆ ਰਿਹਾ, ਉਹ ਟਰਬਾਈਨ ਚੱਲਦੀ ਆ। ਇਹ ਵੀ ਕੋਠਾ ਜਿਹੜਾ ਇਹ ਪੁਰਾਣਾ ਕੋਠਾ ਸੀ ਟਰਬਾਈਨ ਦਾ, ਕਿਉਂਕਿ ਹੁਣ ਦੋ ਟਰਬਾਈਨਾਂ ਲਾਉਣ ਦਾ ਹੀ ਹੋਇਆ ਵਾ ਕਿ ਦੋ ਟਰਬਾਈਨਾਂ ਜਿਹੜੀਆਂ ਉਹ ਲਗਾਈਆਂ ਜਾਣ, ਬਿਜਲੀ ਪੂਰੀ ਨਹੀਂ ਹੁੰਦੀ। ਉਹ ਤੁਹਾਨੂੰ ਮੈਂ ਅੰਦਰ ਜਾ ਕੇ ਜਨਰੇਟਰ ਵਗੈਰਾ ਸਾਰਾ ਕੁਛ ਦਿਖਾਲਦਾ ਵਾਂ, ਪਰ ਬੇਨਤੀ ਉਹੀ ਆ ਕਿ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਦੇਖੋ, ਇਹ ਟਰਬਾਈਨ ਦਾ ਕੋਠਾ ਵਾ ਔਰ ਇਹ ਨਵਾਂ ਕੋਠਾ ਬਣਿਆ ਹੋਇਆ ਵਾ, ਜਦ ਕਿ ਇਹ ਅਜੇ ਚਾਲੂ ਨਹੀਂ ਕੀਤੀ ਗਈ। ਜਿਹੜੀ ਪੁਰਾਣੀ ਆ ਉਹ ਚੱਲ ਰਹੀ ਆ। ਉਹਦੀ ਵੀਡੀਓ ਮੈਂ ਪਹਿਲਾਂ ਵੀ ਬਣਾ ਕੇ ਪਾਈ ਹੋਈ ਆ, ਜ਼ਰੂਰ ਵੇਖੋ ਜੀ। ਔਰ ਬੱਤੀ ਦਾ ਪੂਰਾ ਸਿਸਟਮ ਅੱਜ ਤੁਹਾਨੂੰ ਮੈਂ ਦਿਖਾ ਲਾਂਗਾ ਇਸ ਵੀਡੀਓ ਦੇ ਵਿੱਚ ਕਿ ਕਿੱਦਾਂ ਬੱਤੀ ਬਣਦੀ ਆ ਔਰ ਕਿੱਦਾਂ ਨਹੀਂ, ਇੱਥੇ ਕਿੱਦਾਂ ਸਿਸਟਮ ਚੱਲਦਾ ਵਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵੇਖੋ, ਇਹ ਟਰਬਾਈਨ ਦਾ ਕੋਠਾ ਜਿਹੜਾ ਤੁਹਾਨੂੰ ਦਿਖਾ ਲਿਆ ਸੀ, ਇੱਕ ਥੱਲੇ ਆ, ਇੱਕ ਉੱਪਰ ਆ। ਇਹ ਉੱਪਰ ਵਾਲੀ ਜਿਹੜੀ ਪੁਰਾਣੀ ਟਰਬਾਈਨ ਆ, ਉਹ ਚੱਲ ਰਹੀ ਆ ਅਜੇ। ਇਹ ਦੇਖੋ, ਇਹ ਬੱਤੀ ਬਣ ਕੇ ਜਲ ਜਿਹੜਾ ਅੱਗੇ ਸੁੱਟਿਆ ਜਾ ਰਿਹਾ ਮੋਟਰ ਦੇ ਥਰੂ। ਔਰ ਉਹ ਸਾਹਮਣੇ ਨਦੀ ਆ, ਇਹ ਵੀ ਨਾਲ, ਇਹ ਸਾਰੀ ਨਦੀ ਦਾ ਹੀ ਪਾਰਟ ਆ ਜੀ। ਇਹ ਜਿਹੜੀ ਸਰੋਵਰ ਚੋਂ ਨਦੀ ਆ ਰਹੀ ਆ, ਇਹ ਉਹਦਾ ਹੀ ਹਿੱਸਾ ਸਾਰਾ। ਇਹ ਦੇਖੋ, ਔਰ ਆਹ ਪੈਪ ਵੀ ਦਿਖਾਲਦਾ ਤੁਹਾਨੂੰ ਮੈਂ ਕਿ ਇਸ ਪੈਪ ਰਾਹੀਂ ਜਲ ਜਿਹੜਾ ਵਾ ਟਰਬਾਈਨ ਦੇ ਵਿੱਚ ਜਾ ਰਿਹਾ। ਇਹ ਸਿੱਧਾ ਨਦੀ ਦੇ ਵਿੱਚੋਂ ਆ ਰਿਹਾ ਵਾ। ਉੱਥੇ ਸਿਸਟਮ ਲੱਗਾ ਹੋਇਆ, ਉਹ ਵੀ ਤੁਹਾਨੂੰ ਦਿਖਾ ਲਾਂਗਾ ਮੈਂ। ਇਹ ਦੇਖੋ ਜੀ, ਪਾਈਪ ਸਿੱਧਾ ਕਮਰੇ ਦੇ ਵਿੱਚ, ਔਰ ਇੱਥੋਂ ਜਲ ਜਿਹੜਾ ਵਾ ਉਹ ਬੱਤੀ ਬਣਾ ਕੇ ਤੇ ਅਗਾੜੀ ਫੇਰ ਇੱਧਰ ਜਾ ਰਿਹਾ ਵਾ, ਕਿਉਂਕਿ ਸਾਡੇ ਗੁਰਦਾਸਪੁਰ ਵਾਲੇ ਜ਼ਿਆਦਾ ਬੱਤੀ ਕਹਿੰਦੇ ਆ, ਵੈਸੇ ਬਿਜਲੀ ਕਹਿੰਦੇ ਆ ਜੀ ਇਹਨੂੰ। ਇਹ ਦੇਖੋ, ਇਹਨੂੰ ਬਿਜਲੀ ਕਿਹਾ ਜਾਂਦਾ ਕਿ ਬਿਜਲੀ ਬਣ ਰਹੀ ਆ। ਇਹ ਦੇਖੋ, ਇਹ ਉਹ ਪੈਪ ਆ ਜਿਹਦੇ ਵਿੱਚੋਂ ਦੀ ਜਲ ਆ ਰਿਹਾ ਵਾ। ਔਰ ਆਉਣ ਵਾਲੇ ਸਮੇਂ 'ਚ ਦੋ ਟਰਬਾਈਨਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਉਹ ਦੋਵੇਂ ਚੱਲਣਗੀਆਂ। ਤੇ ਆਸੇ-ਪਾਸੇ ਦੇ ਪਹਾੜ ਆ। ਔਰ ਉਹ ਦੇਖੋ ਬੱਦਲ ਫੇਰ ਜਿਹੜੇ ਬਹੁਤ ਵਧੀਆ ਤੁਰੇ ਆ ਰਹੇ ਆ। ਉਹਨਾਂ ਨੂੰ ਬੱਦਲਾਂ ਦਾ ਇੱਕ ਵਾਰੀ ਫੇਰ ਦਿਖਾਲਦਾ ਕਿ ਆਹ ਦੇਖੋ, ਫੇਰ ਬੱਦਲ ਜਿਹੜੇ ਆ ਨਾ, ਐ ਪੂਰੇ ਤੁਰਦੇ ਦਿਖ ਰਹੇ ਆ ਮੈਨੂੰ। ਆਹ ਦੇਖੋ ਜੀ। ਇਹ ਦੇਖੋ ਜੀ, ਬੱਦਲ ਜਿਹੜੇ ਐ ਤੁਰੇ ਜਾ ਰਹੇ ਆ ਔਰ ਪੂਰੇ ਕਲੀਅਰ ਦਿਖ ਰਹੇ ਆ, ਮੈਨੂੰ ਦਿਖ ਰਹੇ ਆ ਤੇ ਉਹ ਉਮੀਦ ਆ ਕਿ ਤੁਹਾਨੂੰ ਵੀ ਦਿਖਣਗੇ। ਇਹ ਤੁਹਾਨੂੰ ਮੈਂ ਬੱਤੀ ਦਾ ਵੀ ਪੂਰਾ ਦਿਖਾ ਦਾਂਗਾ ਕਿ ਕਿਸ ਤਰ੍ਹਾਂ ਬੱਤੀ ਬਣ ਰਹੀ ਆ ਔਰ ਕਿਸ ਤਰ੍ਹਾਂ ਇੱਥੇ ਬਿਜਲੀ ਜਿਹੜੀ ਆ ਰਹੀ ਹੈਗੀ ਆ। ਇਹ ਦੇਖੋ, ਇਹ ਦੋਵੇਂ ਕੋਠੇ ਆ, ਉਹ ਸਾਹਮਣੇ ਹੌਂਸਲਾ ਸਾਹਿਬ ਆ। ਇਹ ਬਿਜਲੀ ਦਾ ਵਲਾ ਵਾ, ਇਹਦੇ ਨਾਲ ਸਪੀਕਰ ਬੱਧਿਆ ਹੋਇਆ। ਇਹ ਦੇਖੋ ਜੀ। ਇਹ ਦੇਖੋ, ਇਹ ਫੇਰ ਤੁਹਾਨੂੰ ਪੋਲ ਦਿਖਾ ਰਿਹਾ। ਇਹ ਹੌਸਲਾ ਸਾਹਿਬ ਤੋਂ ਉੱਪਰ ਜਿਹੜਾ ਪੋਲ ਲੱਗਾ ਹੋਇਆ ਵਾ, ਉਹ ਦਿਖਾ ਰਿਹਾ। ਇਸ ਦੇ ਉੱਪਰ ਉਹ ਅਗਾੜੀ ਟਰਾਂਸਫਾਰਮ ਲੱਗਾ ਹੋਇਆ, ਉਹ ਵੀ ਦਿਖਾ ਲਾਂਗਾ। ਇਹ ਖੰਭਾ ਮੈਂ ਫੇਰ ਕਰੀ ਦਿਖਾ ਦਿੰਦਾ, ਪਿਛਲਾ ਪੋਲ ਵੀ ਤੇ ਇਹ ਅਗਲੇ ਵਾਲੇ ਵੀ। ਉਹ ਰਿਹਾ ਪੁਰਾਣਾ ਪੋਲ, ਇਹ ਉੱਪਰ ਦੀ ਤਾਰਾਂ ਆ ਰਹੀਆਂ ਸਿੱਧੀਆਂ ਹੇਮਕੁੰਟ ਸਾਹਿਬ ਨੂੰ।
ਔਰ ਇਹ ਰਿਹਾ ਅਗਲਾ ਪੋਲ। ਔਰ ਉਹ ਸਾਹਮਣੇ ਟਰਾਂਸਫਾਰਮਰ ਲੱਗਾ, ਮੈਂ ਉੱਥੋਂ ਤੱਕ ਵੀ ਪਹੁੰਚਾਂਗਾ ਔਰ ਉਹ ਵੀ ਦਿਖਾ ਲਾਂਗਾ ਤੁਹਾਨੂੰ ਪੂਰਾ। ਔਰ ਇਹ ਸਾਹਮਣੇ ਘੋੜਿਆਂ ਵਾਲਾ ਰਸਤਾ ਰਿਹਾ, ਜਿੱਧਰੋਂ ਦੀ ਘੋੜੇ ਆਉਂਦੇ ਆ। ਇਹ ਰਹਿ ਗਏ ਉਹ ਦੋਵੇਂ ਥੱਲੇ ਪੋਲ। ਔਰ ਇਹ ਅਗਾੜੀ ਹੇਮਕੁੰਟ ਸਾਹਿਬ ਟਰਾਂਸਫਾਰਮਰ ਆ ਗਿਆ, ਜਿੱਥੇ ਕਿ ਬੱਤੀ ਦਾ ਪ੍ਰੋਸੈਸ ਪੂਰਾ ਕੀਤਾ ਜਾਂਦਾ। ਇਹ ਟਰਾਂਸਫਾਰਮਰ ਲੱਗਾ ਹੋਇਆ ਜੀ, ਇਹ ਦੇਖੋ ਉੱਪਰੋਂ ਆ ਰਿਹਾ, ਜੰਪਰ ਲੱਗੇ ਹੋਏ ਆ, ਸਾਰਾ ਕੁਝ ਲੱਗਾ ਹੋਇਆ ਵਾ। ਇਹੀ ਟਰਾਂਸਫਾਰਮਰ ਆ ਜਿੱਥੋਂ ਅਗਾੜੀ ਬੱਤੀ ਹੇਮਕੁੰਟ ਸਾਹਿਬ ਦਾ ਸਿਸਟਮ ਚਲਾ ਰਹੀ ਆ। ਇਹ ਦੇਖੋ। ਔਰ ਇੱਧਰ ਇਹ ਏਅਰਟੈਲ ਵਾਲਿਆਂ ਦਾ ਨੈਟਵਰਕ ਲੱਗਾ ਹੋਇਆ। ਇਹਦੇ ਬਾਰੇ ਵੀ ਅਸੀਂ ਅੱਗੇ ਵੀਡੀਓ ਬਣਾ ਕੇ ਪਾ ਚੁੱਕੇ ਹਾਂ, ਪਰ ਫੇਰ ਇੱਕ ਵਾਰੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਦੇਖੋ ਜੀ, ਇਹ ਏਅਰਟੈਲ ਵਾਲਿਆਂ ਦਾ ਨੈਟਵਰਕ ਲੱਗਾ ਹੋਇਆ। ਫੋਨ ਦੀ ਕੋਈ ਗੱਲਬਾਤ ਨਹੀਂ ਆ ਕਿ ਫੋਨ ਜਿਹੜੇ ਆ ਚੱਲਦੇ ਆ, ਬਿਲਕੁਲ ਸਹੀ ਚੱਲਦੇ ਆ। ਇਹ ਦੇਖੋ, ਔਰ ਇੱਧਰ ਏਅਰਟੈਲ ਦਾ ਲੱਗਾ ਹੋਇਆ ਆ, ਜੀਓ ਦਾ, ਸੌਰੀ, ਮਾਫ ਕਰਨਾ, ਜੀਓ ਦਾ। ਇਹ ਜੀਓ ਦਾ ਲੱਗੇ ਹੋਏ ਆ, 5G, 4G ਵੀ ਆ, 5G ਵੀ ਆ, ਸਾਰਾ ਹੀ ਆ ਜੀ। ਇਹ ਦੇਖੋ, ਅਸੀਂ ਫੇਰ ਬਣਾ ਕੇ ਤੁਹਾਨੂੰ ਦੱਸ ਦਿੰਦੇ, ਜਾਣਕਾਰੀ ਦੇ ਰਹੇ ਹਾਂ। ਇਹ ਜੀਓ ਆ ਔਰ ਇਹ ਬਿਲਕੁਲ ਗੇਟ ਦੇ ਨਾਲ ਲੱਗੇ ਹੋਏ ਆ ਜੀ। ਔਰ ਇਹ ਦੇਖੋ, ਇਹ ਏਅਰਟੈਲ ਆ। ਔਰ ਉਹ ਰਿਹਾ ਟਰਾਂਸਫਾਰਮਰ। ਇਹ ਟਰਾਂਸਫਾਰਮਰ ਜਿੱਥੋਂ ਬੱਤੀ ਜਿਹੜੀ ਆ ਹੇਮਕੁੰਟ ਸਾਹਿਬ ਦਾ ਸਿਸਟਮ ਚਲਾ ਰਹੀ ਆ। ਇਹ ਡੈਕੋਰੇਸ਼ਨ ਵੀ ਬਹੁਤ ਸੋਹਣੀ ਕੀਤੀ, ਇਹਦੀ ਵੀ ਵੀਡੀਓ ਅਸੀਂ ਬਣਾ ਕੇ ਪਾ ਚੁੱਕੇ ਹਾਂ। ਜੀ, ਅਸੀਂ ਜਿਹੜਾ ਤੁਹਾਨੂੰ ਹੇਮਕੁੰਟ ਸਾਹਿਬ ਤੋਂ ਬੱਤੀ ਦਾ ਸਿਸਟਮ ਦਿਖਾ ਰਹੇ ਸਾਂ, ਉਹਦੇ ਬਾਰੇ ਥੋੜ੍ਹਾ ਦਿਖਾ ਰਹੇ ਹਾਂ। ਇਹ ਦੇਖੋ, ਇਹ ਅਲੱਗ-ਅਲੱਗ ਸਿਸਟਮ ਸਾਰੇ ਲੱਗੇ ਹੋਏ ਆ ਬੱਤੀ ਵਾਲੇ। ਔਰ ਇਹ ਸਾਡੇ ਇੰਜੀਨੀਅਰ ਆ ਇੱਥੋਂ ਦੇ ਸੁਖਵਿੰਦਰ ਸਿੰਘ ਜੀ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਕਰ ਰਹੇ ਆ ਡਿਊਟੀ। ਬੱਤੀ ਦਾ ਕੀ ਕੀ ਸਾਧਨ ਹੈਗਾ ਜੀ?
ਜਨਰੇਟਰ ਹੈ, ਟਰਬਾਈਨ ਹੈ।
ਹਾਂਜੀ।
ਤੇ ਮੇਨ ਲਾਈਨ ਹੈ।
ਮੇਨ ਲਾਈਨ ਜਿਹੜੀ ਆਉਂਦੀ ਰਹਿੰਦੀ ਆ ਕਿ ਜਾਂ ਬੰਦ ਹੋ ਜਾਂਦੀ ਆ?
ਲੱਗਦਾ ਕੱਟ।
ਅੱਛਾ, ਜੇ ਕੱਟ ਲੱਗ ਜੇ ਤੇ ਫੇਰ?
ਫਿਰ ਆਪਣੇ ਕੋਲ ਟਰਬਾਈਨ ਵੀ ਹੈ।
ਅੱਛਾ ਜੀ। ਜਿਹੜੀ ਟਰਬਾਈਨ ਆ, ਉਹ ਕਿੰਨਾ ਲੋਡ ਝੱਲ ਸਕਦੀ?
15 ਕਿਲੋਵਾਟ ਆ। ਤੇ ਲੋਡ ਤੇ ਠੀਕ ਆ, ਲਾਈਟ ਆਪਣਾ ਲਾਈਟ ਦੇ ਦਿੰਦੀ ਹੈ, ਸਹੀ ਕਰਦੀ ਹੈ।
ਜਿਹੜਾ ਇਹ ਜਨਰੇਟਰ ਆ, ਜਨਰੇਟਰ ਕਿੰਨਾ ਲੋਡ ਝੱਲ ਸਕਦਾ ਜੀ? ਕਿੰਨੇ ਕਿਲੋ ਵਾਟ ਦਾ ਹੈਗਾ?
32।
32 kilo watt?
40 KV।
40 KV, ਠੀਕ ਹੈ ਜੀ। ਇਹ ਦੇਖੋ ਜੀ, ਇਹ ਜਨਰੇਟਰ ਆ। ਇਹ ਤੁਹਾਨੂੰ ਜਨਰੇਟਰ ਦਾ ਅਸੀਂ ਦਿਖਾ ਰਹੇ ਹਾਂ ਪੂਰਾ ਸਿਸਟਮ ਕਿ ਇਹ ਜਨਰੇਟਰ ਲੱਗਾ ਹੋਇਆ ਵਾ ਹੇਮਕੁੰਟ ਸਾਹਿਬ। ਔਰ ਟਰਬਾਈਨ ਕਿੱਥੇ ਲੱਗੀ ਹੈ?
ਟਰਬਾਈਨ ਨੀਚੇ ਲੱਗੀ ਹੈ।
ਨਹੀਂ, ਇੱਧਰ ਕਿੱਥੇ ਆ ਰਹੀ ਤੁਹਾਡੇ ਕੋਲ?
ਇੱਥੇ ਮੇਨ ਸਪਲਾਈ ਆ ਰਹੀ।
ਵਿਖਾ ਲਓ ਮਾੜੀ ਜਿਹੀ ਭਲਾ। ਅੱਛਾ, ਇਹ ਟਰਬਾਈਨ ਆ। ਇਹ ਦੇਖੋ ਜੀ, ਇਹ ਟਰਬਾਈਨ ਆ, ਉੱਪਰ ਟਰਬਾਈਨ ਲਿਖਿਆ ਹੋਇਆ। ਔਰ ਇਸ ਤੋਂ ਥੱਲੇ ਮੇਨ।
ਮੇਨ ਇਹਦੇ ਨਾਲ ਹੀ ਹੈ।
ਅੱਛਾ, ਇਹਦੇ ਨਾਲ ਹੀ ਮੇਨ ਵੀ ਦਿੱਤਾ ਹੋਇਆ।
ਮੇਨ।
ਓਕੇ।
ਮੇਨ ਐਂਡ ਟਰਬਾਈਨ ਦੋਨੇ ਚੇਂਜ ਕਰ ਲਈਦਾ, ਇੱਧਰੋਂ ਟਰਬਾਈਨ ਤੇ ਪਾਈਦਾ ਆ, ਹਾਂਜੀ। ਉੱਧਰ ਮੇਨ ਤੇ ਆ।
ਓਕੇ, ਚੇਂਜ ਓਵਰ ਲੱਗਾ ਹੋਇਆ ਕਿ ਚੇਂਜ ਵੀ ਕਰ ਸਕਦੇ ਆ। ਮੇਨ ਐਂਡ ਟਰਬਾਈਨ, ਇਹ ਵੀ ਉਹੀ ਚੇਂਜ ਓਵਰ ਲੱਗਾ ਹੋਇਆ ਜੀ। ਔਰ ਇਹ ਕਿਹੜਾ ਸਭ ਤੋਂ ਥੱਲੇ ਵਾਲਾ ਜਿਹੜਾ ਇਹ?
ਇੱਥੇ ਲੰਗਰ ਪਾਇਆ ਆ।
ਓਕੇ, ਅੱਛਾ, ਇਹ ਗਾੜੀ ਲੋਡ ਵੰਡਿਆ ਹੋਇਆ ਜੀ।
ਲੋਡ ਵੰਡਿਆ ਹੋਇਆ ਹੈ। ਲੋਡ ਵੰਡਿਆ ਹੋਇਆ ਹੈ।
ਬਹੁਤ ਵਧੀਆ ਜੀ,
ਦਰਬਾਰ ਅਲੱਗ, ਹਾਂ, ਲੰਗਰ ਅਲੱਗ।
ਠੀਕ ਹੈ ਜੀ। ਇਹ ਵੇਖੋ ਜੀ ਸਾਧ ਸੰਗਤ ਜੀ, ਇਹ ਸਾਰੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ ਬਿਜਲੀ ਦੀ। ਇਹ ਦੇਖੋ, ਇਹ ਸਾਰੇ ਬਿਜਲੀ ਦੇ ਸਿਸਟਮ ਉਪਕਰਨ ਲੱਗੇ ਹੋਏ ਆ, ਬਹੁਤ ਹੈਵੀ ਉਪਕਰਨ ਲਾਏ ਹੋਏ ਆ ਔਰ ਬਹੁਤ ਹੀ ਹੈਵੀ ਸਿਸਟਮ ਲੱਗਾ ਹੋਇਆ ਵਾ ਇੱਥੇ। ਇੱਧਰ ਆ ਜੀਓ ਵਾਲਿਆਂ ਦਾ ਤੇ ਏਅਰਟੈਲ ਵਾਲਿਆਂ ਦਾ ਲੱਗਾ ਹੋਇਆ ਵਾ ਬਕਸਾ, ਜਿੱਥੋਂ ਕਿ ਇੱਥੇ ਨੈਟਵਰਕ ਆ ਰਹੇ ਆ। ਇਹ ਜੀਓ ਵਾਲਿਆਂ ਦਾ ਵਾ ਔਰ ਨਾਲ ਉਹ ਛੋਟਾ ਜਿਹਾ ਏਅਰਟੈਲ ਵਾਲਿਆਂ ਦਾ ਵਾ, ਕਿਉਂਕਿ ਜੀਓ ਵਾਲਿਆਂ ਦਾ 5G ਚੱਲ ਰਿਹਾ, ਇਸ ਕਰਕੇ ਇਹਨਾਂ ਨੇ ਵੱਡਾ ਸਿਸਟਮ ਥੋੜ੍ਹਾ ਲਾਇਆ ਹੋਇਆ। ਅਸੀਂ ਫੇਰ ਇੱਕ ਵਾਰੀ ਜਿਹੜੇ ਤੁਹਾਨੂੰ ਇੱਧਰੋਂ ਦਰਸ਼ਨ ਕਰਾ ਦਿੰਦੇ ਆ ਕਿ ਆਹ ਦੇਖੋ, ਇਹ ਸਿਸਟਮ ਆ ਜਿਹੜਾ ਬੱਤੀ ਆ ਰਹੀ ਆ। ਉਹ ਖੰਭੇ ਤੁਹਾਨੂੰ ਮੈਂ ਦਿਖਾਤੇ ਸੀ, ਟਰਬਾਈਨ ਵੀ ਦਿਖਾਤੀ, ਸਾਰਾ ਕੁਛ, ਹੁਣ ਇਨਵਰਟਰ ਵੀ ਦਿਖਾਤਾ। ਇਹ ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।